इस वक्त Sunil jhakar press confrence कर रहे हैं, सीधे लिए चलते हैं आपको वहां।
ਪੰਜਾਬ ਦੇ ਕੋਨੇ ਕੋਨੇ 'ਚ ਜਾ ਕੇ ਜਿਹੜੀ bjp ਪੰਜਾਬ ਦੇ ਅੰਦਰ ਤਿੰਨ ਪਾਰਲੀਮਾਨੀ ਹਲਕਾਂ ਤਾਈਂ ਸੀਮਤ ਸੀ, ਤੇਰਾਂ ਹਲਕਿਆਂ ਦੇ ਵਿੱਚ ਜਿਸ ਤਰ੍ਹਾਂ ਇਸ ਛੋਟੇ ਜਿਹੇ ਸਮੇਂ ਦੇ ਦੌਰਾਨ ਜਦੋਂ ਤੋਂ ਫੈਸਲਾ ਹੋਇਆ ਵੀ bjp ਇਕੱਲੀ ਇਲੈਕਸ਼ਨ ਲੜੂਗੀ, ਜਿਸ ਤਰ੍ਹਾਂ ਉਹਨਾਂ ਨੇ ਫੈਲ ਕੇ bjp ਦਾ ਸੁਨੇਹਾ ਘਰ ਘਰ ਪਿੰਡ ਪਿੰਡ ਲਾਇਆ ਹੈ, ਮੈਂ ਉਹਨਾਂ ਦਾ ਧੰਨਵਾਦੀ ਹਾਂ ਤੇ ਉਹਨਾਂ ਨੂੰ ਮੈਂ ਆਭਾਰ ਵੀ ਵਿਅਕਤ ਕਰਦਾ ਵੀ ਬਹੁਤ ਹੀ ਹੌਸਲੇ ਦੇ ਨਾਲ ਉਹਨਾਂ ਨੇ ਕੰਮ ਕਰਕੇ ਤੇ ਖਾਸ ਤੌਰ ਤੇ ਪੇਂਡੂ ਇਲਾਕੇ ਦੇ ਵਿੱਚ ਜਿੱਥੇ ਇੱਕ ਬਵੰਡਰ ਜਿਹਾ ਖੜਾ ਕੀਤਾ ਗਿਆ ਸੀ, ਉਹਦੇ ਬਾਵਜੂਦ ਉਹਨਾਂ ਨੇ ਜਾ ਕੇ ਨਾ ਸਿਰਫ bjp ਦਾ ਸੁਨੇਹਾ ਲਾਇਆ, ਬਲਕਿ ਇੱਕ ਬਹੁਤ ਹੀ ਪੋਜ਼ਿਟਿਵ ਤਰੀਕੇ ਦੇ ਨਾਲ ਜਿੱਥੇ ਸਾਡੀ ਸੱਤ ਪਰਸੈਂਟ ਵੋਟ ਸੀਗੀ ਦੋ ਹਜ਼ਾਰ ਬਾਈ ਦੇ ਇਲੈਕਸ਼ਨਾਂ ਦੇ ਅੰਦਰ, ਉਹ ਅੱਜ ਵੋਟ ਪਰਸੈਂਟ ਵੱਧ ਕੇ ਉੱਨੀ ਪਰਸੈਂਟ ਦੇ ਕਰੀਬਨ ਪਹੁੰਚੀ ਹੋਈ ਹੈ, ਜਿਹਦਾ ਸਾਰੇ ਦਾ ਸਾਰਾ ਸਿਹਰਾ ਮੈਂ bjp ਦੇ ਕਾਰਜਕਰਤਾ ਤੇ bjp ਦੇ ਸਾਡੇ ਪੁਰਾਣੇ ਜਿਹੜੇ ਸੀਨੀਅਰ ਆਗੂ ਹੈ, ਇੱਥੇ ਦੇ ਸਾਡੇ ਸੰਗਠਨ ਮੰਤਰੀ ਹੈ, ਸਾਡੀ ਲੀਡਰਸ਼ਿਪ ਸੈਂਟਰ ਤੋਂ ਜਿਨ੍ਹਾਂ ਨੇ ਆ ਕੇ ਇੱਥੇ ਸਾਰਿਆਂ ਨੂੰ ਸੰਗਠਨ ਨੂੰ ਮਜ਼ਬੂਤ ਕੀਤਾ, ਡਾਇਰੈਕਸ਼ਨਸ ਦਿੱਤੀਆਂ, ਮੈਂ ਸਾਰਿਆਂ ਦਾ ਉਹਨਾਂ ਦਾ ਆਭਾਰੀ ਹਾਂ। ਜਿੱਥੇ ਤਾਈਂ ਅਸਲ ਜਿਹੜਾ ਇਹਦਾ taste of the pudding lies in its eating, ਉਹ ਹੈ ਵੀ ਸਾਨੂੰ ਸੀਟਾਂ ਕਿੰਨੀਆਂ ਆਈਆਂ, ਉਹਦੀ ਜ਼ਿੰਮੇਵਾਰੀ ਮੈਂ ਐਜ਼ ਅ bjp ਦੇ ਪ੍ਰਧਾਨ ਮੇਰੀ ਆਪਣੀ ਸਮਝਦਾ that I have not been able to translate that strength, that increase in vote percentage into seats. ਮੈਂ ਇਸ ਕਰਕੇ ਆਪਣੀ ਜ਼ਿੰਮੇਵਾਰੀ ਸਮਝਦਾ ਕਿ ਮੇਰਾ ਫਰਜ਼ ਬਣਦਾ ਸੀਗਾ ਜਿਹੜਾ ਇੱਕ ਭ੍ਰਾਂਤੀ ਫੈਲਾਈ ਗਈ ਪੰਜਾਬ ਦੇ ਅੰਦਰ, ਉਸ ਭ੍ਰਾਂਤੀ ਨੂੰ ਮੈਂ ਤੋੜ ਨਹੀਂ ਸਕਿਆ ਕਿ bjp ਜਿਹੜੀ ਹੈ ਕਿਸਾਨਾਂ ਦੇ ਖਿਲਾਫ ਹੈ, ਜਿਹੜੀ ਹੈ ਪੰਜਾਬੀਆਂ ਦੇ ਖਿਲਾਫ ਹੈ। ਜਿਹੜੀ ਭ੍ਰਾਂਤੀ ਪੁਰਾਣੇ ਸਾਡੇ ਲੋਕਾਂ ਨੇ ਇੱਥੇ ਫੈਲਾ ਰੱਖੀ ਸੀ ਪੰਜਾਬ ਦੇ ਅੰਦਰ, ਅਸੀਂ ਬਹੁਤ ਕੋਸ਼ਿਸ਼ ਕੀਤੀ, ਅਸੀਂ ਉਹ ਸਾਰੀ ਗੱਲਾਂ ਜੋ ਕਿਸਾਨਾਂ ਵਾਸਤੇ bjp ਨੇ ਕੀਤਾ ਹੈ ਲੋਕਾਂ ਤਾਈਂ ਪਹੁੰਚਾਉਣ ਦੀ ਕੋਸ਼ਿਸ਼ ਕੀਤੀ, ਸਮਝਾਉਣ ਦੀ ਕੋਸ਼ਿਸ਼ ਵੀ ਕੀਤੀ ਵੀ ਤਕਰੀਬਨ ਪੰਦਰਾਂ ਲੱਖ ਕਿਸਾਨ ਜਿਹੜੇ ਛੇ ਹਜ਼ਾਰ ਰੁਪਏ ਸਾਲਾਨਾ ਤੋਂ ਵਾਂਝੇ ਕੀਤੇ ਗਏ ਹੈ, ਸਾਰੀਆਂ ਗੱਲਾਂ ਉਹਨਾਂ ਦੇ ਸਾਹਮਣੇ ਰੱਖੀਆਂ, ਐਮਐਸਪੀ ਦੀ ਗੱਲ ਕੀਤੀ ਗਈ, ਪਰੰਤੂ ਕਿਤੇ ਨਾ ਕਿਤੇ ਮੇਰੇ ਉਹਦੇ ਵਿੱਚ ਕਮਜ਼ੋਰੀ ਦੇ ਚੱਲਦੇ ਹੋਏ ਉਹ ਮੈਸੇਜ ਸਾਰੇ ਥਾਂ ਅਸੀਂ ਪਹੁੰਚਾ ਨਹੀਂ ਸਕੇ। ਦੂਜੀ ਗੱਲ, ਦੂਜੀ ਭ੍ਰਾਂਤੀ ਜਿਹੜੀ ਸੀਗੀ ਉਹਦੇ ਵਿੱਚ ਬਤੌਰ bjp ਦੇ ਪ੍ਰਧਾਨ ਦੇ ਮੇਰੀ ਪ੍ਰਾਇਮਰੀ ਜ਼ਿੰਮੇਵਾਰੀ ਜਿਹੜੀ ਬਣਦੀ ਸੀਗੀ, ਉਹ ਜ਼ਿੰਮੇਵਾਰੀ ਸੀਗੀ ਇੱਕ ਜਿਹੜੀ ਭ੍ਰਾਂਤੀ ਪੰਜਾਬ ਦੇ ਅੰਦਰ ਫੈਲਾਈ ਗਈ ਵੀ aap party ਤੇ congress ਅੱਡ ਅੱਡ ਇਲੈਕਸ਼ਨ ਲੜ ਰਹੀ ਹੈ। ਉਹ ਮੈਂ ਲੋਕਾਂ ਦਾ ਫੈਸਲਾ ਹੈ, ਚਾਹੇ ਇਹਨਾਂ ਦੋਨਾਂ ਪਾਰਟੀਆਂ ਨੇ ਜੋ ਹਥਕੰਡੇ ਵਰਤੇ, ਪਰ ਲੋਕਾਂ ਨੇ ਫਤਵਾ ਦਿੱਤਾ ਹੈ ਤੇ ਉਸ ਫਤਵੇ ਨੂੰ ਮੈਂ ਸਵੀਕਾਰ ਕਰਦਾ। ਪਰ ਮੈਂ ਉੱਥੇ ਆ ਵੀ ਮੰਨਦਾ ਕਿ ਆਹ ਜਿਹੜਾ ਵੋਟ ਹੈ, ਆਹ ਵੋਟ ਆਮ ਆਦਮੀ ਪਾਰਟੀ ਦੇ ਖਿਲਾਫ ਪਿਆ ਹੈ। It is exactly a replication. It has been repeated again. ਜਿਹੜਾ ਦੋ ਹਜ਼ਾਰ ਬਾਈ ਦੇ ਅੰਦਰ ਪੰਜਾਬ ਦੇ ਲੋਕਾਂ ਨੇ ਰਵਾਇਤੀ ਪਾਰਟੀਆਂ ਦੇ ਖਿਲਾਫ ਵੋਟ ਪਾਇਆ ਸੀਗਾ, ਨਾ ਕਿ ਆਮ ਆਦਮੀ ਨੂੰ ਪਾਇਆ ਸੀਗਾ, ਉਹ ਜਿਹੜਾ ਵੋਟ ਪਿਆ ਸੀਗਾ ਉਹ congress ਤੇ ਅਕਾਲੀ ਪਾਰਟੀ ਦੇ ਖਿਲਾਫ ਪਿਆ ਸੀਗਾ ਤੇ ਆਮ ਨੂੰ ਗਿਆ ਸੀਗਾ। ਐਤਕੀ ਜਿਹੜਾ ਵੋਟ ਆ ਹੁਣ ਪਿਆ, ਉਹ ਵੋਟ ਆਮ ਆਦਮੀ ਪਾਰਟੀ ਦੇ ਖਿਲਾਫ ਪਿਆ ਤੇ ਉਹਦੇ ਰਿਜ਼ਲਟ ਤੁਹਾਡੇ ਸਾਹਮਣੇ ਹੈ। ਜਿਹੜਾ ਵੋਟ ਸ਼ੇਅਰ ਹੈ, congress ਦਾ ਵੋਟ ਸ਼ੇਅਰ ਦੇਖੋ ਸਿਰਫ ਤਿੰਨ ਫੀਸਦੀ ਵਧਿਆ। ਇਹ ਅੰਕੜੇ ਬਾਅਦ 'ਚ ਬੈਠ ਕੇ ਖੁਲਾਸੇ ਨਾਲ ਕਰਾਂਗੇ, ਪਰ ਅੱਜ ਮੈਂ ਕਹਿਣਾ ਚਾਹੁੰਦਾ ਕਿ ਲੋਕ ਜਿਹੜੇ ਆਪਣੀ ਬਗਲਾਂ ਮਾਰ ਰਹੇ ਹੈ, ਆਹ ਵੋਟ congress ਪਾਰਟੀ ਨੂੰ ਨਹੀਂ, ਆਹ ਵੋਟ ਲੋਕਾਂ ਨੇ ਆਮ ਆਦਮੀ ਪਾਰਟੀ ਦੇ ਖਿਲਾਫ ਪਾਇਆ ਤੇ ਉਹ ਜਿਹੜਾ ਆਹ ਵੋਟ ਸ਼ਿਫਟ ਹੋਇਆ, ਕਿਤੇ ਬਿਆਲੀ ਪਰਸੈਂਟ ਤੋਂ ਘਟ ਕੇ ਹੈ, ਜਿਹੜੇ ਛੱਬੀ ਪਰਸੈਂਟ ਤੇ ਆਏ ਹੈ, ਉਹ ਕਰੀਬਨ ਸੋਲਾਂ ਪਰਸੈਂਟ ਵੋਟ ਜਿਹੜਾ ਘਟਿਆ, ਉਹ ਮੈਂ ਸਮਝਦਾ ਡਾਇਰੈਕਟ ਟ੍ਰਾਂਸਫਰ ਲੋਕਾਂ ਨੇ bjp ਦੇ ਕਾਰਜਕਰਤਾਵਾਂ ਦੀ ਹਿੰਮਤ ਦੇ ਉੱਤੇ ਦੌੜ ਕਰਦੇ ਉਹਦੇ ਵਿੱਚ bjp ਦਾ ਸ਼ੇਅਰ ਵਧਿਆ। ਤੇ ਇਹਨੂੰ ਦੇਖਦੇ ਹੋਏ ਅੱਜ ਜਿਹੜੀਆਂ ਮੇਨ ਗੱਲਾਂ ਉੱਠ ਕੇ ਸਾਹਮਣੇ ਆਈਆਂ ਸਾਥੀਓ, ਆ ਅਸੀਂ ਪਹਿਲੇ ਦਿਨ ਤੋਂ ਕਹਿੰਦੇ ਰਹੇ ਸਾਡੀ ਕਮਜ਼ੋਰੀ ਕਰਕੇ ਹੋ ਸਕਦਾ ਸੁਨੀਲ ਦੀ ਕਮਜ਼ੋਰੀ ਕਰਕੇ ਅਸੀਂ ਕੋਈ ਸੀਟ ਨਹੀਂ ਜਿੱਤ ਸਕੇ, ਬਟ ਨੰਬਰ ਆਫ ਸੀਟ ਜਿੱਥੇ ਅਸੀਂ ਇੱਕ ਬੜੇ ਹੌਸਲੇ ਨਾਲ ਜਿਹੜੀ ਕਰੀਬਨ ਤਿੰਨ ਸੀਟਾਂ ਦੇ ਉੱਤੇ ਅਸੀਂ ਦੋ ਨੰਬਰ ਤੇ ਆਏ ਆ, ਪੰਜ ਸੀਟਾਂ ਦੇ ਉੱਤੇ ਕਰੀਬਨ ਤੀਜੇ ਨੰਬਰ ਤੇ ਆਏ ਆ, ਵੋਟ ਪਰਸੈਂਟੇਜ ਸਾਡਾ ਵਧਿਆ। ਮੈਂ ਇਸ 'ਚ ਕੋਈ ਬਹਾਦਰੀ ਨਹੀਂ ਮੰਨਦਾ ਵੀ ਸਾਡਾ ਵੋਟ ਪਰਸੈਂਟੇਜ ਅਕਾਲੀਆਂ ਤੋਂ ਅੱਗੇ ਨਿਕਲ ਗਿਆ। ਸਾਡਾ ਮਕਸਦ ਉਹਨਾਂ ਨੂੰ ਨੀਵਾਂ ਦਿਖਾਣਾ ਨਹੀਂ ਸੀਗਾ, ਸਾਡਾ ਮਕਸਦ ਸੀਗਾ ਪੰਜਾਬ ਦੇ ਵਿੱਚ bjp ਨੂੰ ਇੱਕ ਵਾਇਬਲ ਆਲਟਰਨੇਟਿਵ, ਇੱਕ ਲੋਕਾਂ ਨੂੰ ਇੱਕ ਦੂਜਾ ਮੌਕਾ ਦੇ ਸਕੀਏ ਕਿੱਥੇ ਉਹ ਜਾ ਕੇ ਆਪਣਾ ਕੱਢ ਸਕਣ। ਉਹਦੇ ਵਿੱਚ ਜ਼ਰੂਰ ਸੁਨੀਲ ਜਾਖੜ ਕਮਜ਼ੋਰ ਰਿਹਾ ਕਿ ਅਸੀਂ ਲੋਕਾਂ ਨੂੰ bjp ਇੱਕ ਵਾਇਬਲ ਆਲਟਰਨੇਟਿਵ ਦੇ ਤੌਰ ਤੇ ਨਹੀਂ ਪੇਸ਼ ਕਰ ਸਕੇ ਜਿੰਨਾ ਸਮਾਂ ਮਿਲਿਆ। ਪਰ ਸਾਡੀ ਹੁਣ ਅੱਗੇ ਇਸ ਗੱਲ ਦੀ ਕੋਸ਼ਿਸ਼ ਰਹੂਗੀ, ਇਸ ਬੜੋਤਰੀ ਨੂੰ ਅਸੀਂ ਉੱਨੀ ਪਰਸੈਂਟ ਦੇ ਉੱਤੇ ਅਸੀਂ ਬ੍ਰੇਕ ਨਹੀਂ ਲਾਣੇ। ਅਸੀਂ ਲੋਕਾਂ ਦੇ ਸਭ ਤੋਂ ਪਹਿਲਾਂ ਤਾਂ ਸਤਿਕਾਰ ਕਰਦੇ ਹਾਂ ਉਹਨਾਂ ਦੇ, ਜੋ ਵੀ ਉਹਨਾਂ ਨੇ ਫੈਸਲਾ ਦਿੱਤਾ ਸਿਰ ਮੱਥੇ ਸਾਡੇ, ਜਿਹੜਾ ਉਹਨਾਂ ਨੇ ਚਾਹੇ congress ਨੂੰ ਵੋਟਾਂ ਪਾਈਆਂ, ਚਾਹੇ ਉਹਨਾਂ ਦੀ ਭਾਈਵਾਲ ਪਾਰਟੀ ਜਿਹੜੀ ਹੈ ਆਮ ਆਦਮੀ ਪਾਰਟੀ ਨੂੰ ਵੋਟਾਂ ਪਾਈਆਂ, that is ਉਹਨਾਂ ਦੇ ਫੈਸਲਾ ਹੈ। ਪਰ ਅਸੀਂ ਪੰਜਾਬ ਨੂੰ ਇਹਨਾਂ ਦੋਨਾਂ ਦੇ ਭਰੋਸੇ ਨਹੀਂ ਛੱਡ ਸਕਦੇ ਸਾਹਿਬ। ਅੱਜ ਵੀ ਮੈਂ ਫੇਰ ਇਹਦਾ ਹੋਰ ਅੱਜ ਗਰੰਟੀ ਹੋ ਗਈ ਆ ਗੱਲ ਵੀ ਆ ਇੱਕੋ ਸਿੱਕੇ ਦੇ ਦੋ ਪਹਿਲੂ ਹੈ, congress ਪਾਰਟੀ ਤੇ ਆਮ ਆਦਮੀ ਪਾਰਟੀ। ਇਹਨਾਂ ਦੀਆਂ ਕਾਲੀਆਂ ਕਰਤੂਤਾਂ ਕਰਕੇ ਜੋ ਅੱਜ ਪੰਜਾਬ ਦੇ ਅੰਦਰ ਜਿਸ ਕਿਸਮ ਦੀਆਂ ਵੱਖਵਾਦੀ ਤਾਕਤਾਂ ਨੂੰ ਮੌਕਾ ਮਿਲਿਆ ਇੱਥੇ ਸਿਰ ਕੱਢਣ ਦਾ, ਉਹਦੇ ਵਾਸਤੇ ਆਮ ਆਦਮੀ ਪਾਰਟੀ ਤੇ congress ਪਾਰਟੀ ਦੋਨੋਂ ਬਰਾਬਰ ਦੀ ਜ਼ਿੰਮੇਵਾਰ ਹੈ। ਤੇ ਉਸ ਹਾਲਾਤ ਦੇ ਵਿੱਚ ਮੈਂ ਸਮਝਦਾ ਵੀ bjp ਦੀ ਜ਼ਿੰਮੇਵਾਰੀ ਇੱਕ ਨੈਸ਼ਨਲ ਪਾਰਟੀ ਹੋਣ ਦੇ ਨਾਤੇ, ਤੀਜੀ ਵਾਰੀ ਸਰਕਾਰ ਬਣਾਉਣ ਦੇ ਨਾਤੇ ਸਾਡੀ ਜ਼ਿੰਮੇਵਾਰੀ ਹੋਰ ਵੱਧ ਜਾਂਦੀ ਹੈ ਵੀ ਪੰਜਾਬ ਦੇ ਹਿੱਤਾਂ ਦੇ ਉੱਤੇ ਤੇ ਪੰਜਾਬ ਦੇ ਅਮਨ, ਸ਼ਾਂਤੀ, ਭਾਈਚਾਰਕ ਸਾਂਝ ਦੇ ਉੱਤੇ ਪਹਿਰਾ ਦੇਣ ਵਾਸਤੇ, ਉਹਨਾਂ ਦੇ ਹੱਕਾਂ ਵਾਸਤੇ ਲੜਾਈ ਲੜਨ ਵਾਸਤੇ bjp ਦੀ ਜ਼ਿੰਮੇਵਾਰੀ ਇਹਦੇ ਬਾਅਦ ਹੋਰ ਵੀ ਵਧੀ ਵਧੀ ਹੈ। ਉਹਦੇ ਵਾਸਤੇ ਵੀ ਮੈਂ ਲੋਕਾਂ ਦਾ ਧੰਨਵਾਦ ਕਰਦਾ ਵੀ ਤੁਸੀਂ ਸਾਨੂੰ ਇਸ ਗੱਲ ਨਾਲ ਨਵਾਜ਼ਿਆ ਤੇ ਅਸੀਂ ਇਹਦੇ ਉੱਤੇ, ਇਸ ਕਸੌਟੀ ਦੇ ਉੱਤੇ ਪੂਰੇ ਉਤਰਾਂਗੇ। ਤੁਹਾਡੇ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਤੇ ਇੱਕ ਵਾਰ ਫੇਰ ਤੋਂ ਮੈਂ ਦੇਸ਼ ਦੀ ਜਨਤਾ ਦਾ ਧੰਨਵਾਦ ਕਰਨਾ ਚਾਹੂੰਗਾ ਕਿ ਉਹਨਾਂ ਨੇ nda ਦੀ ਸਰਕਾਰ, bjp ਦੀ ਸਰਕਾਰ ਤੀਜੀ ਵਾਰੀ ਕੇਂਦਰ ਦੇ ਅੰਦਰ ਬਣਾ ਕੇ ਜਿਹੜਾ ਆਪਣਾ ਵਿਸ਼ਵਾਸ ਵਿਅਕਤ ਕੀਤਾ bjp ਤੇ, ਉਹਦੇ ਵਾਸਤੇ ਮੈਂ ਉਹਨਾਂ ਦਾ ਬਹੁਤ ਬਹੁਤ ਆਭਾਰੀ ਹਾਂ। ਜੈ ਹਿੰਦ, ਧੰਨਵਾਦ।
तो ਸੁਨੀਲ
ਤਾਂ ਸੁਨੀਲ ਜਾਖੜ ਦੇ ਵੱਲੋਂ ਬਿਲਕੁਲ ਬਿਲਕੁਲ ਮਨੋਜ।
Sunil Jakhar press conference करके जो स्थिति इस वक्त, जो परफॉर्मेंस है, बिल्कुल जीरो फिगर के तौर पर पंजाब में लोकसभा सीट के लिए bjp के खेमे में, उसको स्वीकार करते हुए नजर आ रहे हैं।